ਅਗਲੀ ਕਾਰਵਾਈ ਇਹ ਹੋਏਗੀ, ਐਜ਼ ਅ ਡਾਟਰ, ਸਰਦਾਰ ਮਨਜੀਤ ਸਿੰਘ ਦੀ ਡਾਟਰ ਹੋਣ ਦੇ ਨਾਤੇ ਮੈਂ ਮਰਨ ਵਰਤ ਤੇ ਬੈਠਾਂਗੀ ਔਰ ਮੈਂ ਆਪਣੇ ਆਪ ਨੂੰ ਜਿੰਦਾ ਖਤਮ ਕਰਕੇ ਇਹਨਾਂ ਦੇ ਬਰਖਲਾਫ, ਸਾਰੀ ਪੁਲਿਸ ਦੇ ਬਰਖਲਾਫ ਮੈਂ ਲਿਖ ਕੇ ਦੇ ਕੇ ਜਾਵਾਂਗੀ ਕਿ ਸਾਰੇ ਚੋਰ ਨੇ, ਕਹਾਂਗੀ ਕਿ ਸਾਰੇ ਚੋਰ ਨੇ, ਕਹਾਂਗੀ ਕਿ ਸਾਰੇ ਚੋਰ ਨੇ।
ਭੜਥੂ, ਭੜਥੂ, ਭੜਥੂ। ਪੰਜਾਬ ਪੁਲਿਸ ਦੀ ਇਹ ਹਰਕਤ ਦਿੱਲੀ 'ਚ aam Aadmi party ਨੂੰ ਪਾ ਸਕਦੀ ਹੈ ਭੜਥੂ, ਕਿਉਂਕਿ ਇਸ ਬੀਬੀ ਨੇ ਕਰਤਾ ਐਲਾਨ ਆਪਣੇ ਪਿਓ ਦੇ ਇਨਸਾਫ ਦੀ ਜੰਗ ਲੜਨ ਦਾ। ਪੰਜਾਬ ਪੁਲਿਸ ਨੇ ਸੱਤ ਮਹੀਨੇ ਪਹਿਲਾਂ ਹੋਏ ਕਤਲ ਨੂੰ ਇਸ ਤਰੀਕੇ ਨਾਲ ਲਿਆ ਜਿਵੇਂ ਕੋਈ ਇਨਸਾਨ ਨਹੀਂ, ਕੋਈ ਜਾਨਵਰ ਮਰਿਆ ਹੋਵੇ, ਯਾਨੀ ਕਿ ਪੜਤਾਲ ਹੀ ਨਹੀਂ ਕੀਤੀ, ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਤੇ ਹੁਣ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਮ੍ਰਿਤਕ ਦਾ ਵਿਸਰਾ ਹੀ ਗਾਇਬ ਹੋ ਗਿਆ ਸੀ। ਹੁਣ ਇਸ ਮਸਲੇ 'ਚ ਮ੍ਰਿਤਕ ਦੀ ਬੇਟੀ ਨੇ ਐਲਾਨ ਕਰਤਾ ਹੈ ਕਿ ਉਹ ਦਿੱਲੀ ਦੇ ਵਿੱਚ ਚੋਣਾਂ 'ਚ ਜਾ ਕੇ ਬੈਠੇਗੀ ਮਰਨ ਵਰਤ ਤੇ, ਯਾਨੀ ਕਿ ਪੰਜਾਬ ਸਰਕਾਰ ਨੂੰ ਪਾਏਗੀ ਭਾਜੜਾਂ, ਕਿਉਂਕਿ ਦਿੱਲੀ 'ਚ aam Aadmi party ਚੋਣਾਂ ਲੜ ਰਹੀ ਹੈ, ਪੰਜਾਬ ਦੇ ਹਵਾਲੇ ਦੇ ਰਹੀ ਹੈ, ਪਰ ਇਹ ਬੀਬੀ ਹੁਣ ਪੰਜਾਬ ਤੋਂ ਦਿੱਲੀ ਜਾ ਕੇ ਪਾਏਗੀ ਦਿੱਲੀ 'ਚ aam Aadmi party ਨੂੰ ਭਾਜੜਾਂ।
ਕੋਈ ਵਿਸਰਾ ਰਿਪੋਰਟ ਗਾਇਬ ਨਹੀਂ ਹੋਈ ਹੈ, ਠੀਕ ਹੈ। ਕੋਈ ਵਿਸਰਾ ਰਿਪੋਰਟ ਗਾਇਬ ਨਹੀਂ ਹੋਈ ਹੈ, ਠੀਕ ਹੈ। ਕੋਈ ਵਿਸਰਾ ਰਿਪੋਰਟ ਗਾਇਬ ਨਹੀਂ ਹੋਈ ਹੈ, ਠੀਕ ਹੈ।
ਸਰ, ਗਲਤੀ ਹੋ ਗਈ ਹੈ। ਸਰ, ਗਲਤੀ ਹੋ ਗਈ ਹੈ। ਸਰ, ਗਲਤੀ ਹੋ ਗਈ ਹੈ।
ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਗਲਤੀ ਮੰਨ ਰਿਹਾ ਹੈ ਤੇ ਦੂਸਰੇ ਪਾਸੇ ਮੌਕੇ ਤੇ ਪਹੁੰਚੀ ਐਸਆਈਟੀ ਦੇ ਅਫਸਰ ਇਹ ਕਹਿ ਰਹੇ ਨੇ ਕਿ ਕੋਈ ਵਿਸਰਾ ਗਾਇਬ ਨਹੀਂ ਹੋਇਆ। ਸੱਤ ਮਹੀਨੇ ਬਾਅਦ ਇਹਨਾਂ ਨੂੰ ਮੌਕੇ ਤੇ ਜਾਣ ਦਾ ਟਾਈਮ ਲੱਗਾ ਹੈ, ਸਵਾਲ ਤਾਂ ਉੱਠਣਾ ਹੀ ਸੀ। ਅੰਮ੍ਰਿਤਸਰ ਦੇ ਪੈਥੋਲੋਜੀ ਡਿਪਾਰਟਮੈਂਟ ਦੇ ਵਿੱਚ ਵਿਸਰਾ ਭੇਜਿਆ ਜਾਣਾ ਸੀ, ਪਰ ਵਿਸਰਾ ਤਾਂ ਕਿਤੇ ਹੋਰ ਹੀ ਪਹੁੰਚ ਗਿਆ। ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਵਿਸਰਾ ਅਫਸਰਾਂ ਨੇ ਆਪਣੇ ਕੋਲ ਹੀ ਰੱਖ ਲਿਆ ਸੀ, ਯਾਨੀ ਕਿ ਵਿਸਰਾ ਰਿਪੋਰਟ ਨੂੰ ਅੱਗੇ ਪੜਤਾਲ ਲਈ ਨਹੀਂ ਭੇਜਿਆ ਗਿਆ, ਜਿਸ ਕਰਕੇ ਇਹ ਮਸਲਾ ਹੁਣ ਵਿਗੜਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਮ੍ਰਿਤਕ ਦੇ ਪੁੱਤ ਨੇ ਪੁਲਿਸ ਤੇ ਇਲਜ਼ਾਮ ਲਾਤੇ ਨੇ, ਪੁਲਿਸ ਨੂੰ ਐਕਸਪੋਜ਼ ਕਰਤਾ ਹੈ। ਇੱਕ ਵੀਡੀਓ ਕੱਲ੍ਹ ਵਾਇਰਲ ਹੋਈ ਸੀ ਜਿਸ ਦੇ ਵਿੱਚ ਮ੍ਰਿਤਕ ਦਾ ਪੁੱਤ ਉਸ ਅਫਸਰ ਨੂੰ ਸਵਾਲ ਕਰ ਰਿਹਾ ਸੀ ਜੋ ਵਿਸਰਾ ਲੈ ਕੇ ਨਿਕਲਿਆ ਸੀ। ਉਸ ਨੇ ਤਾਂ ਮਾਫੀ ਮੰਗ ਲਈ, ਪਰ ਇਸ ਤੋਂ ਬਾਅਦ ਹੜਕੰਪ ਮਚ ਗਿਆ ਔਰ ਅੱਜ ਸੱਤ ਮਹੀਨੇ ਬਾਅਦ ਪੁਲਿਸ ਅਫਸਰ ਯਾਨੀ ਕਿ ਐਸਆਈਟੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਮੌਕੇ ਤੇ ਪੜਤਾਲ ਕਰਨ ਪਹੁੰਚੀ। ਹੁਣ ਇੰਨੀ ਵੱਡੀ ਲਾਪਰਵਾਹੀ ਦਾ ਆਰੋਪ ਲੱਗਾ ਸੀ, ਮੌਕੇ ਤੇ ਤਾਂ ਆਉਣਾ ਹੀ ਪੈਣਾ ਸੀ। ਐਸਪੀ ਸਾਹਿਬ ਪਹਿਲੀ ਵਾਰ ਸੱਤ ਮਹੀਨੇ ਬਾਅਦ ਮੌਕੇ ਦੇ ਉੱਤੇ ਪਹੁੰਚੇ ਔਰ ਪੜਤਾਲ ਸ਼ੁਰੂ ਕੀਤੀ ਤੇ ਇਸ ਦੌਰਾਨ ਮ੍ਰਿਤਕ ਦਾ ਪਰਿਵਾਰ ਮੌਕੇ ਤੇ ਆ ਗਿਆ। ਉਹਨਾਂ ਨੇ ਵੀ ਸਵਾਲ ਕਰਨੇ ਸ਼ੁਰੂ ਕਰਤੇ ਤੇ ਆਖਰਕਾਰ ਕੋਈ ਜਵਾਬ ਨਹੀਂ ਸੀ, ਪਰ ਫਿਰ ਐਸਪੀ ਸਾਹਿਬ ਨੇ ਇਹ ਕਹਿਤਾ ਕਿ ਕੋਈ ਵਿਸਰਾ ਗਾਇਬ ਨਹੀਂ ਹੋਇਆ, ਪਰ ਕੋਈ ਵੀ ਤੱਥ ਪੇਸ਼ ਨਹੀਂ ਕਰ ਸਕੇ। ਹੁਣ ਪਰਿਵਾਰ ਸਵਾਲ ਉਠਾ ਰਿਹਾ ਹੈ ਕਿ ਪੁਲਿਸ ਨੇ ਕਾਤਲਾਂ ਨੂੰ ਬਚਾਉਣ ਵਾਸਤੇ ਇਹ ਸਾਜ਼ਿਸ਼ ਰਚੀ ਹੈ ਔਰ ਪੁਲਿਸ ਅਫਸਰ ਮੌਕੇ ਤੇ ਜਿਵੇਂ ਆਏ ਨੇ ਉਸ ਦੇ ਨਾਲ ਇਹ ਤਾਂ ਲੱਗਦਾ ਹੈ ਕਿ ਹੁਣ ਪੁਲਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗ ਗਿਆ ਹੈ, ਇਸੇ ਕਰਕੇ ਪੜਤਾਲ ਤੇਜ਼ ਹੋ ਗਈ ਹੈ। ਪਰ ਵਿਸਰਾ ਕਿੱਥੇ ਗਿਆ? ਇਸ ਦਾ ਜਵਾਬ ਕੋਈ ਨਹੀਂ ਦੇ ਰਿਹਾ ਔਰ ਕਿਤੇ ਨਾ ਕਿਤੇ ਪੁਲਿਸ ਸਵਾਲਾਂ 'ਚ ਖੜੀ ਹੋ ਗਈ ਹੈ। ਤੁਸੀਂ ਆਪ ਹੀ ਦੇਖ ਲਵੋ ਕੀ ਕੁਝ ਕਹਿਣਾ ਹੈ ਪਰਿਵਾਰ ਦਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਆ
ਮੌਕੇ ਤੇ ਕਿਹੜੇ ਅਫਸਰ ਆਏ ਸੀ ਉਦੋਂ? ਮੌਕੇ ਤੇ ਕਿਹੜੇ ਅਫਸਰ ਆਏ ਸੀ ਜੀ?
ਮੌਕੇ ਤੇ ਜਿਹੜੇ ਆਫੀਸਰ ਆਏ ਸੀ, ਉਹ ਐਸਐਚਓ ਹਿਮਾਂਸ਼ੂ ਭਗਤ ਸੀਗੇ, ਠੀਕ ਹੈ ਜੀ। ਔਰ ਜਿਹੜੇ ਇੰਦਰਜੀਤ ਸਿੰਘ ਜੀ ਸੀਗੇ, ਉਹਨਾਂ ਨੇ ਰਿਸੀਵ ਕੀਤਾ ਸੀ ਸਰ ਵਿਸਰਾ, ਠੀਕ ਹੈ। ਬਟ ਉਹਨਾਂ ਨੇ ਵਿਸਰਾ ਜਿਹੜਾ ਉਹ ਸਬਮਿਟ ਨਹੀਂ ਕਰਵਾਇਆ ਉੱਥੇ, ਉਹਨੂੰ ਉਹਨਾਂ ਨੇ ਖੁਰਦ-ਬੁਰਦ ਕਰ ਦਿੱਤਾ, ਕਿਉਂਕਿ ਇਹਨਾਂ ਨੇ ਪੈਸੇ ਖਾਦੇ। ਸ਼ਰੇਆਮ ਸਰ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਪੈਸੇ ਖਾਦੇ ਨੇ। ਅੱਠ ਮਹੀਨੇ ਹੋ ਗਏ ਸਰ, ਅੱਠ ਮਹੀਨਿਆਂ ਦੇ ਬਾਅਦ ਅੱਜ ਪੁਲਿਸ ਆ ਰਹੀ ਹੈ ਤੇ ਤੁਸੀਂ ਸੋਚੋ ਕਿੱਦਾਂ ਇਨਸਾਫ ਮਿਲੂਗਾ, ਠੀਕ ਹੈ। ਇੱਕ ਇਨਸਾਨ ਦਾ ਮਰਡਰ ਕਰ ਦਿੱਤਾ ਜਾਂਦਾ ਆ, ਠੀਕ ਹੈ, ਤੇ ਅੱਜ ਉਸ ਇਨਸਾਨ ਨੂੰ ਇਨਵੈਸਟੀਗੇਟ ਕਰਨ ਅੱਠ ਮਹੀਨਿਆਂ ਬਾਅਦ ਪੁਲਿਸ ਆ ਰਹੀ ਹੈ।
ਕੀ ਕਾਰਨ, ਕਿਉਂ ਇੰਨਾ ਲੇਟ ਹੋ ਗਿਆ ਜੀ?
ਸਰ, ਪੈਸੇ ਖਾਦੇ ਨੇ, ਸ਼ਰੇਆਮ ਪੈਸੇ ਖਾਦੇ ਨੇ, ਸਾਰੀ ਪੁਲਿਸ ਰਲੀ ਹੋਈ ਹੈ ਨਾਲ। ਜਿਹੜੇ ਮਰਡਰ, ਜਿਹੜਿਆਂ ਨੇ ਮਰਡਰ ਕੀਤਾ ਆ ਸਰ, ਇਹ ਕੋਈ ਛੋਟਾ ਮੋਟਾ ਮਰਡਰ ਨਹੀਂ ਹੈਗਾ, ਇਹ ਪ੍ਰੀ ਪਲਾਨਡ ਮਰਡਰ ਹੈਗਾ, ਇਹਦੇ ਚ ਪੁਲਿਸ ਇਨਵੋਲਵ।
ਰੀਜ਼ਨ ਕੀ, ਕ- ਕ- ਕਾਰਨ ਕਾਰਨ ਕੀ ਸੀ?
ਰੀਜ਼ਨ ਕੀ ਮਾਮਲਾ?
ਸਰ, ਰੀਜ਼ਨ ਹੈਗਾ ਉਹ ਸਾਡੀ ਪੈਲੀ ਹੜੱਪਣਾ ਚਾਹੁੰਦੇ ਸੀ ਮੇਰੇ ਫਾਦਰ ਸਾਹਿਬ ਦੀ, ਕਿਉਂਕਿ ਮੇਰੇ ਫਾਦਰ ਸਾਹਿਬ ਇਕੱਲੇ ਖੇਤੀਬਾੜੀ ਕਰਦੇ ਸੀ, ਠੀਕ ਹੈ, ਖੱਤੇ ਇਕੱਲੇ ਸਾਰੀ ਜ਼ਮੀਨ ਸੰਭਾਲਦੇ ਸੀਗੇ।
ਕੋਈ ਝਗੜਾ ਚੱਲਦਾ ਸੀ ਉਹਨਾਂ ਨਾਲ ਜ਼ਮੀਨ ਦਾ?
ਹਾਂਜੀ ਸਰ, ਬਿਲਕੁਲ ਚੱਲਦਾ ਸੀ। ਉਹਨਾਂ ਦੇ ਥੱਲਿਓਂ ਸਰ ਜ਼ਮੀਨ ਨਿਕਲੀ ਹੈ, ਠੀਕ ਹੈ, ਨਿਸ਼ਾਨਦੇਹੀ ਕਰਾਈ ਗਈ ਹੈ, ਚੌਵੀ ਜੂਨ ਨੂੰ ਨਿਸ਼ਾਨਦੇਹੀ ਕਰਾਈ ਗਈ ਹੈ, ਠੀਕ ਹੈ। ਉਸ ਤੋਂ ਬਾਅਦ ਦਰਖਤ ਕੱਟੇ ਗਏ ਨੇ, ਦਰਖਤਾਂ ਨੂੰ ਲੈ ਕੇ ਝਗੜਾ ਕੀਤਾ ਗਿਆ, ਮੇਰੇ ਫਾਦਰ ਸਾਹਿਬ ਨੂੰ ਧਮਕੀਆਂ ਦਿੱਤੀਆਂ ਗਈਆਂ ਜਾਨੋਂ ਮਾਰਨ ਦੀਆਂ, ਸ਼ਨੀਵਾਰ ਉਹਨਾਂ ਦੀ ਪੱਗ ਲਾਹੀ ਗਈ ਹੈ, ਠੀਕ ਹੈ।
ਹੁਣ
ਡੈੱਡ ਬੋਡੀ ਸਰ ਉਹਨਾਂ ਦੀ ਨਹਿਰ ਦੇ ਵਿੱਚੋਂ ਮਿਲੀ ਹੈ, ਜਦ ਕਿ ਉਹਨਾਂ ਦੇ ਜਿਹੜੇ ਕੱਪੜੇ ਹੈ ਉਹ ਜਿਹੜਾ ਉਹਨਾਂ ਦਾ ਡੇਰਾ ਆ ਉੱਥੋਂ ਮਿਲੇ ਨੇ, ਜਿੱਥੇ ਉਹ ਦੁੱਧ ਚੋਂਦੇ ਸੀ ਉੱਥੋਂ ਉਹਨਾਂ ਦਾ ਡੋਲ ਮਿਲਿਆ। ਸਾਰੀਆਂ ਚੀਜ਼ਾਂ ਸਾਨੂੰ ਉਸ ਡੇਰੇ ਤੋਂ ਮਿਲੀਆਂ। ਬਾਡੀ ਜਿਹੜੀ ਹੈ, ਮੈਂ ਉਸ ਟਾਈਮ ਦੀ ਗਵਾਹ ਆ ਮੌਕੇ ਦੀ, ਜਦੋਂ ਮੈਂ ਨਹਿਰ ਤੇ ਪਹੁੰਚੀ ਆ, ਵਰਟੀਕਲੀ ਸਰ ਨਹਿਰ ਆ ਰਹੀ ਹੈ, ਹੌਰੀਜ਼ੌਂਟਲੀ ਸਰ ਉਹਨਾਂ ਦੀ ਐਕਟਿਵਾ ਪਈ ਹੋਈ ਹੈ, ਪੂਰੀ ਤਰ੍ਹਾਂ ਦੇ ਨਾਲ ਫਸਾਈ ਗਈ ਹੈ, ਠੀਕ ਹੈ। ਔਰ ਸਰ ਜਿਹੜੀ ਜਦੋਂ ਅਸੀਂ ਉਹਨੂੰ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ ਬਾਡੀ ਨੂੰ, ਘੱਟੋ ਘੱਟ ਪੰਜਾਹ ਮੁੰਡੇ ਸੀ ਜਿਨ੍ਹਾਂ ਨੇ ਤੰਗਲੀਆਂ ਦੇ ਨਾਲ ਨਹਿਰ ਦੇ ਵਿੱਚੋਂ ਬਾਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਸਾਢੇ ਗਿਆਰਾਂ ਵਜੇ ਤੱਕ ਰਾਤ ਦੇ ਕੋਈ ਬਾਡੀ ਨਹੀਂ ਮਿਲੀ ਉੱਥੋਂ।
ਹੁਣ ਐਸਪੀ ਸਾਹਿਬ ਪਹੁੰਚੇ ਨੇ, ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਹੁਣ ਕੀ ਮੰਗ ਕਰਦੇ ਹੋ?
ਸਰ, ਮੇਰੇ ਅਕੋਰਡਿੰਗਲੀ ਤੇ ਕੋਈ ਵਿਸ਼ਵਾਸ ਨਹੀਂ ਹੈ, ਠੀਕ ਹੈ। ਦੇਖੋ, ਨਾ ਤਾਂ ਉਹਨਾਂ ਨੇ ਪ੍ਰੋਪਰ ਡੇਰਾ ਚੈੱਕ ਕੀਤਾ ਹੈ ਅੰਦਰੋਂ, ਠੀਕ ਹੈ, ਨਾ ਹੀ ਉਹਨਾਂ ਨੇ ਕੱਪੜੇ ਚੈੱਕ ਕੀਤੇ ਹੈ। ਮੈਨੂੰ ਤੇ ਕੋਈ ਵਿਸ਼ਵਾਸ ਨਹੀਂ ਹੈ, ਮੈਨੂੰ ਤੇ ਪੁਲਿਸ ਤੇ ਜੇ ਤੁਸੀਂ ਕਹੋ ਨਾ ਸਰ ਵਿਸ਼ਵਾਸ ਰਹਿ ਹੀ ਨਹੀਂ ਗਿਆ।
ਲੇਕਿਨ ਪੁ- ਅਹ ਜਿਹੜੇ ਸੀਨੀਅਰ ਅਧਿਕਾਰੀ ਆ, ਉਹ ਕਹਿੰਦੇ ਵਿਸਰਾ ਗਾਇਬ ਨਹੀਂ ਹੋਇਆ ਜੀ।
ਲੱਗਦਾ ਇਨਸਾਫ ਮਿਲੂਗਾ?
ਸਰ, ਹੋਇਆ, ਅਸੀਂ ਗਵਾਹ ਆ, ਡਾਕਟਰ ਗਵਾਹ ਨੇ, ਠੀਕ ਹੈ, ਡਾਕਟਰਸ ਨੇ ਆਪਣੇ ਬਿਆਨ ਦਿੱਤੇ ਨੇ, ਠੀਕ ਹੈ। ਹਾਂਜੀ, ਜਿਹੜਾ ਏਐਸਆਈ ਇੰਦਰਜੀਤ ਸਿੰਘ ਹੈ, ਉਹਨਾਂ ਨੇ ਆਪਣੇ ਬਿਆਨ ਦਿੱਤੇ। ਕੌਣ ਕਹਿੰਦਾ ਹੈ ਕਿ ਵਿਸਰਾ ਗਾਇਬ ਨਹੀਂ ਹੋਇਆ? ਅਸੀਂ ਖੁਦ ਗਵਾਹ ਇਸ ਚੀਜ਼ ਦੇ ਕਿ ਵਿਸਰਾ ਗਾਇਬ ਹੋਇਆ।
ਕੀ ਲੱਗਦਾ?
ਜਿਹੜੇ ਇੰਦਰਜੀਤ ਹੈ, ਜਿਨ੍ਹਾਂ ਨੇ ਰਿਸੀਵ ਕੀਤਾ, ਉਹ ਕਹਿੰਦਾ ਮੇਰੇ ਕੋਲ ਗਲਤੀ ਹੋਈ ਹੈ। ਉਹਨੇ ਮੀਡੀਆ ਦੇ ਸਾਹਮਣੇ ਸਰ ਇਹ ਚੀਜ਼ ਮੰਨੀ ਹੈ ਕਿ ਮੈਂ ਵਿਸਰਾ ਨਹੀਂ ਸਬਮਿਟ ਕਰਾਇਆ।
ਉਸ ਸੰਬੰਧੀ ਕੰਪਲੇਂਟ ਕੀਤੀ ਤੁਸੀਂ ਫਿਰ?
ਹਾਂਜੀ ਸਰ, ਬਿਲਕੁਲ ਕੀਤੀ ਹੈ, ਬਿਲਕੁਲ ਕੀਤੀ ਹੈ।
ਇਹ ਲੱਗਦਾ ਕਿ ਆਪਣੇ ਅਫਸਰ ਬਚਾਉਣ ਵਾਸਤੇ ਜਿਹੜਾ ਵਿਸਰਾ ਰਿਪੋਰਟ ਨਹੀਂ ਗਾਇਬ ਹੁੰਦਾ ਜਿਹੜਾ ਅ, ਬਿਆਨ ਦੇ ਕੇ?
ਬਿਲਕੁਲ ਸਰ, ਬਿਲਕੁਲ।
ਹੁਣ ਕੀ ਮੰਗ
ਮੰਗ ਕਰਦੇ?
ਸਰ, ਅਸੀਂ ਇਹੋ ਮੰਗ ਕਰਦੇ ਆ ਕਿ ਸੀਬੀਆਈ ਦੇ ਕੋਲੋਂ ਜਾਂਚ ਹੋਣੀ ਚਾਹੀਦੀ ਹੈ, ਜਿਹੜੇ ਮੁਜਰਿਮ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ, ਔਰ ਜਿੰਨੀ ਪੁਲਿਸ ਇਹਦੇ ਵਿੱਚ ਰਲੀ ਹੈ ਉਹਨੂੰ ਡਿਸਮਿਸ ਕਰਨਾ ਚਾਹੀਦਾ।
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਕਾਰਵਾਈ ਕੀ ਤੁਹਾਡੀ ਰਣਨੀਤੀ?
ਸਰ, ਅਗਲੀ ਕਾਰਵਾਈ ਇਹ ਹੋਏਗੀ, as a daughter, Sardar Manjeet Singh the daughter ਹੋਣ ਦੇ ਨਾਤੇ ਮੈਂ ਮਰਨ ਵਰਤ ਤੇ ਬੈਠਾਂਗੀ ਔਰ ਮੈਂ ਆਪਣੇ ਆਪ ਨੂੰ ਜਿੰਦਾ ਖਤਮ ਕਰਕੇ ਇਹਨਾਂ ਦੇ ਬਰਖਲਾਫ, ਸਾਰੀ ਪੁਲਿਸ ਦੇ ਬਰਖਲਾਫ ਮੈਂ ਲਿਖ ਕੇ ਦੇ ਕੇ ਜਾਵਾਂਗੀ ਕਿ ਸਾਰੇ ਚੋਰ ਨੇ, ਜਿੰਨੀ ਪੰਜਾਬ ਪੁਲਿਸ ਹੈ ਸਾਰੀ ਚੋਰ ਹੈ।
ਮਰਡਰ ਕਿੰਨਾ ਵੱਲੋਂ ਕੀਤਾ ਗਿਆ, ਕੀ ਨਾਮ ਉਹਨਾਂ ਦੇ?
ਉਹਨਾਂ ਦਾ ਨਾਮ ਵੀਰ ਸਿੰਘ ਹੈ, ਰਘਬੀਰ ਸਿੰਘ ਹੈ। ਹਾਂਜੀ, ਜਿਨ੍ਹਾਂ ਦਾ ਦੁਆਰਾ ਮਰਡਰ ਕੀਤਾ ਗਿਆ ਲਾਲੀ ਨੇ, ਠੀਕ ਹੈ। ਔਰ ਇੱਕ ਜਿਹੜੇ ਹੈਗੇ ਪਰਸਨ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਆਓ ਭਾਜੀ।
ਆਇਓ ਆਪਣੇ ਜੀ ਸਰ।
ਸਰ, ਕੀ ਹੈ ਜੀ ਮਾਮਲਾ ਜੀ?
ਇੱਕ ਇੱਕ ਸੌ ਤੇਤੀ ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਅਜਨਾਲੇ ਤੇ ਉਹਦੀ ਇਨਵੈਸਟੀਗੇਸ਼ਨ ਸੀ ਸੰਬੰਧ ਚ ਐਸ I T ਬਣੀ ਸੀਗੀ ਤੇ ਅਸੀਂ ਉਹ ਕੇਸ ਦੀ ਪੜਤਾਲ ਸੰਬੰਧੀ ਚੱਲ ਰਿਹਾ।
ਸਰ, ਕਿੰਨੇ ਮਹੀਨੇ ਬਾਅਦ ਇਹ ਹੋਇਆ?
ਨਹੀਂ, thank you.
Sir, ਕੀ ਉਹ ਜਾਂਚ ਕੀਤੀ ਗਈ, ਕੀ ਪੜਤਾਲ ਕੀਤੀ?
ਤਫਤੀਸ਼ ਹੈ ਯਾਰ, ਹੁਣ ਪੜਤਾਲ ਕੀ ਹੈ?
ਸਰ, ਜਿਹੜਾ ਵਿਸਰਾ ਰਿਪੋਰਟ ਜਿਹੜੀ ਗਾਇਬ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਵਿਸਰਾ ਰਿਪੋਰਟ ਗਾਇਬ ਨਹੀਂ ਹੋਈ ਹੈ, ਠੀਕ ਹੈ। ਚਲੋ ਘੁਮਾ ਲਓ।